ਛੇ ਲੱਖ ਰੁਪਏ ਦੇ ਵਿੱਚ ਇੱਕ ਸਾਲ ਦੀ ਫੀਸ ਹੋਊ ਬੱਚੇ ਦੀ।
ਅੱਛਾ, ਇੱਕ ਸਾਲ ਦੀ ਫੀਸ ਵੀ ਆ ਛੇ ਲੱਖ ਦੇ ਵਿੱਚ?
ਹਾਂ, ਛੇ ਲੱਖ ਜਿੰਨਾ ਮਰਜ਼ੀ ਆ, ਕੋਈ ਆਈਲੈਟਸ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ।
ਕਾਸੇ ਦੀ ਲੋੜ ਨਹੀਂ, ਸਟੱਡੀ ਵੀਜ਼ਾ ਲਵਾ ਦੋਗੇ?
ਹਾਂ, ਸਟੱਡੀ ਵੀਜ਼ਾ ਲਵਾ ਦਿਆਂਗੇ। ਛੇ ਲੱਖ ਰੁਪਏ ਖਰਚਾ ਆਊਗਾ ਵੀਰੇ।
ਠੀਕ ਹੈ।
ਪਲੱਸ ਟੂ ਚਾਹੀਦੀ ਆ, ਚਾਹੇ ਦਸ ਸਾਲ ਦਾ ਗੈਪ ਆ, ਕੋਈ ਚੱਕਰ ਨਹੀਂ।
ਲੈ ਵੀ ਦੋਸਤੋ, ਬਹੁਤ ਹੀ ਕੰਮ ਦੀ ਰੀਲ ਲਿਆਇਆ। ਜਿਹੜੇ ਬੱਚ- ਬੱਚੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਵੀਰ ਭਾਈ ਜਾਂ ਬਾਹਰ ਬ- ਜਾਣਾ ਚਾਹੁੰਦੇ ਨੇ, ਇੱਕ ਅੱਜ ਘੈਂਟ ਬੰਦੇ ਨਾਲ ਮਿਲਾਉਣ ਜਾ ਰਿਹਾ ਹੈਗਾ। ਸਪੈਸ਼ਲ ਜਾਣਕਾਰੀ ਦੇਵਾਂਗੇ ਬਲਗਾਰੀਆ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸਿਸਟਮ ਹੈ ਜੀ ਬਲਗਾਰੀਆ ਦਾ?
ਬਲਗਾਰੀਆ ਦਾ ਵੀਰੇ, ਜਿਹੜਾ ਬੱਚਾ ਯੂਰਪ ਜਾਣਾ ਡੋਂਕੀ ਰਾਹੀਂ ਜਾਂ ਚਾਹੁੰਦਾ ਚਾਹੇ ਕਾਸੇ ਵੀ, ਤੇ ਆਪਾਂ ਭੇਜ ਦਿਆਂਗੇ ਉਹਨੂੰ ਸਟੱਡੀ ਵੀਜ਼ੇ ਤੇ।
ਅੱਛਾ ਜੀ, ਮਤਲਬ ਕਿ ਡੌਂਕੀ ਵਾਲੇ ਚੱਕਰਾਂ ਚੋਂ ਕੱਢ ਦੋਗੇ?
ਡੋਂਕੀ ਵਾਲੇ ਚੱਕਰਾਂ ਤੋਂ ਛੇ ਲੱਖ ਰੁਪਏ ਖਰਚਾ ਆਊਗਾ ਵੀਰੇ।
ਠੀਕ ਹੈ।
ਪਲੱਸ ਟੂ ਚਾਹੀਦੀ ਆ, ਚਾਹੇ ਦਸ ਸਾਲ ਦਾ ਗੈਪ ਆ, ਕੋਈ ਚੱਕਰ ਨਹੀਂ।
ਅੱਛਾ ਜੀ, ਗੈਪ ਜਿੰਨਾ ਮਰਜ਼ੀ ਹੋਵੇ।
ਗੈਪ ਜਿੰਨਾ ਮਰਜ਼ੀ ਆ, ਕੋਈ ਆਈਲੈਟਸ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ।
ਕਾਸੇ ਦੀ ਲੋੜ ਨਹੀਂ, ਸਟੱਡੀ ਵੀਜ਼ਾ ਲਵਾ ਦੋਗੇ?
ਹਾਂ, ਸਟੱਡੀ ਵੀਜ਼ਾ ਲਵਾ ਦਿਆਂਗੇ।
ਹਾਂ।
ਬੱਚਾ ਉੱਥੋਂ ਪੇਪਰ ਲਵੇ ਦਵੇ, ਉਹਨੂੰ ਟੀਆਰਸੀ ਵਗੈਰਾ ਮਿਲ ਜਾਣੀ। ਉਦੋਂ ਬਾਅਦ ਜਿੱਥੇ ਮਰਜ਼ੀ ਯੂਰਪ ਦੇ ਵਿੱਚ ਕੰਮ ਕਰੇ, ਉੱਥੇ ਰਹਿਣਾ, ਸਟੱਡੀ ਕਰਨੀ ਹੈ ਸਟੱਡੀ ਕਰੇ।
ਠੀਕ ਹੈ।
ਉਹਦੇ ਵਿੱਚ ਛੇ ਲੱਖ ਰੁਪਏ ਦੇ ਵਿੱਚ ਇੱਕ ਸਾਲ ਦੀ ਫੀਸ ਹੋਊ ਬੱਚੇ ਦੀ।
ਅੱਛਾ, ਇੱਕ ਸਾਲ ਦੀ ਫੀਸ ਵੀ ਆ ਛੇ ਲੱਖ ਦੇ ਵਿੱਚ?
ਹਾਂ, ਛੇ ਛੇ ਦੇ ਵਿੱਚ ਇੱਕ ਸਾਲ ਦੀ ਫੀਸ।
ਲਓ ਵੀ, ਛੇ ਲੱਖ ਦੇ ਵਿੱਚ ਇੱਕ ਸਾਲ ਦੀ ਫੀਸ ਵੀ ਆ ਤੇ ਤੁਸੀਂ ਜਾ ਸਕਦੇ ਹੋ ਬਲਗਾਰੀਆ। ਜਿਹੜੇ ਵੀਰ ਜਾਣਾ ਚਾਹੁੰਦੇ ਨੇ, ਸੰਪਰਕ ਕਰ ਲਿਓ। ਹੋਰ ਜਾਣਕਾਰੀ ਲੈਣ ਲਈ ਧੰਨਵਾਦ ਜੀ।